ਸਰ, congress ਪਾਰਟੀ ਵੱਲੋਂ ਇੰਨਾ ਵੱਡਾ ਐਲਾਨ ਤਾਂ ਕਰ ਦਿੱਤਾ ਗਿਆ ਹੈ, ਪਰ ਕੀ ਲੱਗਦਾ ਹੈ ਵੀ 27 ਦੀ ਚੋਣਾਂ 'ਚ congress ਪਾਰਟੀ ਹੁਣ ਕਿਹੋ ਜਿਹੀ ਰਣਨੀਤੀ ਲੈ ਕੇ ਪੇਸ਼ ਹੋਵੇਗੀ?
ਜਿਹੜੇ ਪੁਰਾਣੇ ਆਗੂ ਆ, ਕੋਈ ਐਮਐਲਏ ਰਹੇ ਹੈ, ਕੈਬਨਿਟ ਮੰਤਰੀ ਰਹੇ ਹੈ, ਕਈ ਚਿਹਰੇ ਕਈ ਤਰ੍ਹਾਂ ਦੇ ਦੋਸ਼ ਹੈ, ਭ੍ਰਿਸ਼ਟਾਚਾਰ ਦੇ ਹੈ, ਦੂਜੇ ਮਾਮਲਿਆਂ ਨੂੰ ਲੈ ਕੇ ਹੈ। ਜਿਹੜੀ ਆ ਰਹੀ ਵਿਧਾਨ ਸਭਾ ਦੀ ਇਲੈਕਸ਼ਨ ਹੈ, ਉਹ ਨਵੇਂ ਚਿਹਰਿਆਂ ਤੇ ਬਹੁਤ ਜ਼ਿਆਦਾ ਡਿਪੈਂਡ ਕਰੇਗੀ।
aamadmiparty ਦਾ ਬਿਆਨ ਸਾਹਮਣੇ ਆਇਆ ਹੈ ਵੀ SGPC ਵੱਲੋਂ ਇਹ ਸਿਰਫ ਕੋਹਲੀ ਨੂੰ ਬਚਾਉਣ ਲਈ ਇੱਕ ਸਾਜ਼ਿਸ਼ ਰਚੀ ਜਾ ਰਹੀ ਹੈ, ਇਸ ਬਾਰੇ ਕੀ ਕਹੋਗੇ, ਕਿਵੇਂ ਦੇਖਦੇ ਹੋ ਇਸ ਮਾਮਲੇ ਨੂੰ?
ਉਹ ਸਾਹਮਣੇ ਨਹੀਂ ਆਇਆ ਤੇ ਹੁਣ ਸਰਕਾਰ ਨੇ ਕਿਹਾ ਵੀ ਹੁਣ ਠੀਕ ਹੈ, ਕਾਰਵਾਈ ਹੋਏਗੀ। ਔਰ ਆਪ ਦੀ ਜਿਹੜੀ ਲੀਡਰਸ਼ਿਪ ਆ ਲਗਾਤਾਰ ਇਸ ਮੁੱਦੇ ਤੇ ਕਹਿ ਰਹੀ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਹੈਗੀ ਹੈ ਉਹ ਮਿਸਟਰ ਕੋਹਲੀ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਉਹ ਟਕਰਾਅ ਦੀ ਸਥਿਤੀ ਹੈ ਸਰਕਾਰ ਤੇ ਆਪ ਦੇ ਵਿਚਕਾਰ।
ਜੀ। ਨਵੇਂ akalidal ਪਾਰਟੀ ਦੇ ਜਿਹੜੇ ਪ੍ਰਧਾਨ ਨੇ ਗਿਆਨੀ ਹਰਪ੍ਰੀਤ ਸਿੰਘ, ਉਹਨਾਂ ਵੱਲੋਂ ਇੱਕ ਬਿਆਨ ਦਿੱਤਾ ਗਿਆ ਹੈ ਤੇ ਕਿਹਾ ਗਿਆ ਹੈ ਵੀ ਜੇ ਸੁਖਬੀਰ ਸਿੰਘ ਬਾਦਲ ਜੇ ਅਸਤੀਫਾ ਦੇ ਦਿੰਦੇ ਨੇ ਤਾਂ ਮੈਂ ਵੀ ਅਸਤੀਫਾ ਦੇ ਦਿਆਂਗਾ।
ਉਹ ਇਹ ਤਾਂ ਪੋਸੀਬਲ ਨਹੀਂ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੇ ਕਹਿਣ ਤੇ ਉਹ ਅਸਤੀਫਾ ਦੇ ਦੇਣਗੇ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਹਾਂ ਦਵਸੀਰਤ ਕੌਰ ਤੇ ਤੁਸੀਂ ਦੇਖ ਰਹੇ ਹੋ ਜੀ news ਬਿਹਾਈਂਡ news ਪ੍ਰੋਗਰਾਮ। ਕਾਫੀ ਸਾਰੇ ਮੁੱਦਿਆਂ ਤੇ ਅੱਜ ਗੱਲ ਕਰਾਂਗੇ। ਸਭ ਤੋਂ ਪਹਿਲਾ ਮੁੱਦਾ congress ਪ੍ਰੈਜ਼ੀਡੈਂਟ rajawarring ਵੱਲੋਂ punjab ਵਿੱਚ ਇਹ ਵੱਡਾ ਬਿਆਨ ਕੀਤਾ ਗਿਆ, ਉਸ ਬਾਰੇ ਗੱਲ ਕਰਾਂਗੇ। ਇਸ ਤੋਂ ਇਲਾਵਾ SGPC ਦੇ ਨਵੇਂ ਬਿਆਨ ਨੂੰ ਲੈ ਕੇ ਗੱਲ ਕਰਾਂਗੇ, ਜਿਹਦੇ ਵਿੱਚ ਹੁਣ ਕਈ ਸਾਰੇ ਖੁਲਾਸੇ ਵੀ ਹੋ ਰਹੇ ਨੇ ਤੇ ਇਹੋ ਜਿਹੇ ਹੋਰ ਮੁੱਦਿਆਂ ਤੇ ਚਰਚਾ ਕਰਨ ਲਈ ਸਾਡੇ ਨਾਲ ਜੁੜ ਚੁੱਕੇ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ। ਸਿੱਧੂ ਸਾਹਿਬ, ਬਹੁਤ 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 ਸਵਾਗਤ ਹੈ ਪ੍ਰੋਗਰਾਮ ਤੇ।
ਮਿਹਰਬਾਨੀ ਬੀਬਾ, ਦਰਸ਼ਕਾਂ ਨੂੰ ਇੰਨੇ ਸਤਿਕਾਰ ਨਾਲ ਸਤਿ ਸ੍ਰੀ ਅਕਾਲ। ਆਪਾਂ ਹਾਜ਼ਰ ਹਾਂ ਦਰਸ਼ਕਾਂ ਦੀ ਕਚਹਿਰੀ 'ਚ, ਲਓ ਸਵਾਲ।
ਜੀ ਸਰ, ਇੱਕ ਵੱਡਾ ਬਿਆਨ ਸਾਹਮਣੇ ਆਇਆ ਹੈ punjab ਵਿੱਚ congress ਦੇ ਪ੍ਰੈਜ਼ੀਡੈਂਟ rajawarring ਵੱਲੋਂ ਵੀ ਹੁਣ 27 ਵਿੱਚ ਵਿਧਾਨ ਸਭਾ ਦੀ ਚੋਣਾਂ ਹੋਣਗੀਆਂ ਤੇ ਉਹਨਾਂ ਦਾ ਕਹਿਣਾ ਹੈ ਵੀ ਉਹਨਾਂ ਚੋਣਾਂ ਵਿੱਚ 60 ਤੋਂ 70 ਸੀਟਾਂ ਦਿੱਤੀਆਂ ਜਾਣਗੀਆਂ, ਉਹਨਾਂ ਵੱਲੋਂ ਰਿਲੀਜ਼ ਕੀਤੀਆਂ ਜਾਣਗੀਆਂ। ਇਹਨਾਂ ਬਾਰੇ ਕੀ ਕਹਿਣਾ ਹੈ?
ਬਿਲਕੁਲ, ਉਹਨਾਂ ਦੇ ਕਹਿਣ ਦਾ ਮੰਤਵ ਹੈ, ਦੇਖੋ punjab congress ਦੇ ਪ੍ਰਧਾਨ rajawarring, ਉਹਨਾਂ ਨੇ ਇੱਕ ਮੀਡੀਆ ਦੇ ਕਿਸੇ ਨਾਲ ਗੱਲਬਾਤ ਕਰਦਿਆਂ ਇਹ ਗੱਲ ਕਹੀ ਹੈ, ਜਿਹੜੀ ਆ ਰਹੀ punjab Vidhan Sabha ਦੀ 27 ਦੀ ਇਲੈਕਸ਼ਨ ਹੈਗੀ ਹੈ, ਉਹਦੇ ਘੱਟੋ ਘੱਟ 7% 70 ਜਣੀ ਫੀਸਦੀ ਜਿਹੜੇ ਹੈਗੇ ਆ ਜਿਹੜੇ ਉਮੀਦਵਾਰ ਹੋਣਗੇ, ਨਵੇਂ ਚਿਹਰੇ ਹੋਣਗੇ।
ਜੀ
ਜਾਣੀ 117 ਮੈਂਬਰੀ ਕੁੱਲ ਵਿਧਾਨ ਸਭਾ, 117 ਸੀਟਾਂ ਨੇ, ਉਹਨਾਂ 70 ਸੀਟਾਂ ਦੇ ਕਹਿੰਦੇ ਨਵੇਂ ਚਿਹਰੇ ਹੋਣਗੇ। ਉਹਨੇ rajawarring ਦਾ ਬਿਆਨ ਹੈ, ਕੋਈ congress ਦੇ ਆਗੂ ਸਹਿਮਤ ਹੈਗੇ ਆ, ਕੋਈ ਨਹੀਂ ਹੈਗੇ। ਪਰ ਉਹਨਾਂ ਵੱਲੋਂ ਇਹ ਵੀ ਦਾਅਵਾ ਕੀਤਾ ਗਿਆ ਕਿ ਜਿਹੜਾ ਬਦਲਵੇਂ ਚਿਹਰਿਆਂ ਦੀ ਗੱਲ ਕੀਤੀ ਜਾ ਰਹੀ ਹੈ, ਬਦਲਵੇਂ ਚਿਹਰਿਆਂ ਦੇ ਵਿੱਚ ਉਹ ਕਹਿੰਦੇ ਜਿਹੜੇ congress ਦੇ ਕੱਦਾਵਰ ਆਗੂ ਹੈ, ਯੁਵਾ ਚਿਹਰੇ rahulgandhi ਨੇ ਸਹਿਮਤੀ ਦਾ ਪ੍ਰਗਟਾਵਾ ਕੀਤਾ ਕਿ ਤੁਸੀਂ ਨਵੇਂ ਉਮੀਦਵਾਰ ਲੈ ਕੇ ਆਓ, ਅਸੀਂ ਉਹਨਾਂ ਨੂੰ ਟਿਕਟਾਂ ਦੇਵਾਂਗੇ। ਸੋ congress ਪ੍ਰਧਾਨ ਦੇ ਤੌਰ ਤੇ ਆਪਾਂ ਹੋਰ ਕੋਈ ਆਗੂ ਕੀ ਬਿਆਨ ਦਿੰਦੇ ਆ, ਕੀ ਨਹੀਂ ਦਿੰਦੇ, ਨਿੱਜੀ ਰਾਏ ਹੋ ਸਕਦੀ ਹੈ, ਪਰ ਜੇ ਪੰਜਾਬ congress ਦਾ ਪ੍ਰਧਾਨ rajawarring ਇਹ ਗੱਲ ਆਖਦੇ ਹੈ ਕਿ 70% ਨਵੇਂ ਚਿਹਰਿਆਂ ਨੂੰ ਟਿਕਟਾਂ ਦਿੱਤੀਆਂ ਜਾਣਗੀਆਂ, ਤਾਂ ਲੱਗਦਾ ਹੈ ਕਿ ਪੰਜਾਬ congress ਇਸ ਵਾਰ ਜਿਹੜੀ ਆ ਰਹੀ ਪੰਜਾਬ ਵਿਧਾਨ ਸਭਾ ਦੀ ਇਲੈਕਸ਼ਨ ਹੈਗੀ, ਜਿਹੜੀ ਅਗਲੇ ਸਾਲ ਹੀ, ਹੁਣ ਅਗਲੇ ਸਾਲ ਜਿਹੜੀ ਸਾਲ ਹੀ ਮੁਸ਼ਕਲ ਨਾਲ ਰਹਿ ਗਿਆ ਇਲੈਕਸ਼ਨ, ਤਾਂ ਪ੍ਰਕਿਰਿਆ ਤਾਂ ਪਹਿਲਾਂ ਹੀ ਸ਼ੁਰੂ ਹੋ ਜਾਂਦੀ ਹੈ, ਤਾਂ ਉਹਦੇ 'ਚ ਬਹੁਤ ਸਾਰੇ ਵੱਡੀ ਪੱਧਰ ਤੇ ਨਵੇਂ ਚਿਹਰੇ ਵੀ ਉਤਾਰੇ ਜਾਣ ਦੀ ਉਮੀਦ ਹੈ।
ਜੀ
ਯਾਨੀ congress ਵੀ ਇੱਕ ਨਵੀਂ ਹਵਾ ਦਾ ਝੋਂਕਾ ਕਹਿ ਲਓ, ਨਵੀਂ ਹਵਾ ਦਾ ਬੁੱਲਾ ਲੈ ਕੇ ਪੰਜਾਬ ਦੀ ਰਾਜਨੀਤੀ 'ਚ ਦਾਖਲ ਹੋਣ ਬਾਰੇ ਜਾਂ ਅਗਲੀ ਵਿਧਾਨ ਸਭਾ ਦੀ ਇਲੈਕਸ਼ਨ ਜਿਹੜੀ ਤਕੜੇ ਢੰਗ ਨਾਲ ਲੜਨ ਬਾਰੇ ਉਹਨੇ ਤਹੱਈਆ ਕਰ ਲਿਆ ਕਿ ਵੱਡੀ ਪੱਧਰ ਤੇ ਨਵੇਂ ਚਿਹਰੇ ਲੈ ਕੇ ਆਵਾਂਗੇ। ਦੇਖਿਆ ਜਾਏਗਾ ਕਿ ਇਹਨਾਂ ਨੂੰ ਕਿੰਨਾ ਕੁ ਹੁੰਗਾਰਾ ਮਿਲਦਾ ਜਾਂ ਅੰਤਿਮ ਰੂਪ ਦੇ ਵਿੱਚ ਕਿੰਨੀ ਕੁ ਇਹ ਗੱਲ ਸਹੀ ਸਾਬਤ ਹੋਏਗੀ, ਪਰ ਇਸ ਬਿਆਨ ਨੇ ਧਿਆਨ ਜ਼ਰੂਰ ਖਿੱਚਿਆ ਮੀਡੀਆ ਦੇ ਅੰਦਰ ਕਿ 70% ਸੀਟਾਂ congress ਨਵੇਂ ਚਿਹਰੇ ਲੈ ਕੇ ਆ ਰਹੀ ਹੈ, ਜਿਹੜੀ 27 ਦੀ ਵਿਧਾਨ ਸਭਾ ਦੀ ਇਲੈਕਸ਼ਨ ਆ ਰਹੀ ਹੈ, ਆਮ ਇਲੈਕਸ਼ਨ ਦੀ ਆਪਾਂ ਗੱਲ ਕਰਦੇ ਹਾਂ ਜੀ।
ਜੀ ਸਰ, congress ਪਾਰਟੀ ਵੱਲੋਂ ਇੰਨਾ ਵੱਡਾ ਐਲਾਨ ਤਾਂ ਕਰ ਦਿੱਤਾ ਗਿਆ ਹੈ, ਪਰ ਕੀ ਲੱਗਦਾ ਹੈ ਵੀ 27 ਦੀ ਚੋਣਾਂ 'ਚ congress ਪਾਰਟੀ ਹੁਣ ਕਿਹੋ ਜਿਹੀ ਰਣਨੀਤੀ ਲੈ ਕੇ ਪੇਸ਼ ਹੋਵੇਗੀ?
ਦੇਖੋ, ਇਹ ਗੱਲ ਤਾਂ ਬੜੀ ਸਾਫ਼ ਹੈ, ਜੇ ਪਿਛਲੀ ਆਪਾਂ ਵਿਧਾਨ ਸਭਾ ਦੀ ਚੋਣ ਦੀ ਗੱਲ ਕਰਦੇ ਹਾਂ ਤਾਂ ਦੇਖੋ aamadmiparty ਦੇ ਵੱਡੀ ਪੱਧਰ ਤੇ ਸਾਰੇ ਨਵੇਂ ਚਿਹਰੇ ਸੀ ਬਹੁਤੀ ਵੱਡੀ ਗਿਣਤੀ ਦੇ ਵਿੱਚ, ਔਰ 92, 93, 94 ਸੀਟਾਂ ਉਹਨਾਂ ਨੇ ਜਿੱਤ ਵੀ ਹਾਸਲ ਕੀਤੀ।
ਜੀ
ਕਿਤੇ congress ਵੀ ਲੱਗਦੀ ਹੈ ਕਿ ਐਤਕੀ ਫਰੈਸ਼ ਚਿਹਰੇ ਇਸ ਕਰਕੇ ਵੀ ਲਿਆਉਣਾ ਚਾਹੇਗੀ ਕਿਉਂਕਿ ਜਿਹੜੇ ਨਾਨ ਕੰਟਰੋਵਰਸ਼ਲ ਹੋਣਗੇ, ਜਿਨ੍ਹਾਂ ਤੇ ਕਿਸੇ ਕਿਸਮ ਦਾ ਦਾਗ ਨਹੀਂ ਹੋਏਗਾ, ਜਿਹੜੇ ਪੁਰਾਣੇ ਆਗੂ ਆ, ਕੋਈ MLA ਰਹੇ ਹੈ, ਕੈਬਨਿਟ ਮੰਤਰੀ ਰਹੇ ਹੈ, ਕਈ ਚਿਹਰੇ ਕਈ ਤਰ੍ਹਾਂ ਦੇ ਦੋਸ਼ ਹੈ, ਭ੍ਰਿਸ਼ਟਾਚਾਰ ਦੇ ਹੈ, ਦੂਜੇ ਮਾਮਲਿਆਂ ਨੂੰ ਲੈ ਕੇ ਹੈ। ਸੋ rajawarring ਦੇ ਬਿਆਨ ਦੀ ਅਹਿਮੀਅਤ ਹੈ ਹੀ ਇਸ ਕਰਕੇ ਕਿ ਪੰਜਾਬ congress ਜਿਹੜੀ ਆ ਰਹੀ ਵਿਧਾਨ ਸਭਾ ਦੀ ਇਲੈਕਸ਼ਨ ਹੈ, ਉਹ ਨਵੇਂ ਚਿਹਰਿਆਂ ਤੇ ਬਹੁਤ ਜ਼ਿਆਦਾ ਡਿਪੈਂਡ ਕਰੇਗੀ। ਔਰ rajawarring ਨੇ ਇਸ ਗੱਲ ਦਾ ਸਾਫ਼ ਸੰਕੇਤ ਦਿੱਤਾ ਹੈ ਕਿ ਜਿਹੜੀ ਪਾਰਟੀ ਦੀ ਹਾਈ ਕਮਾਂਡ ਹੈ, ਜੇ ਆਪਾਂ ਸਵਾਲ rahulgandhi ਦਾ ਕਰੀਏ, ਦੇਖੋ rahulgandhi ਤੋਂ ਕੱਦਾਵਰ ਕੇ ਨੇਤਾ ਤਾਂ congress ਦੇ ਕੌਮੀ ਪੱਧਰ ਤੇ ਕੋਈ ਹੋ ਨਹੀਂ ਸਕਦਾ। ਉਹਨਾਂ ਦਾਅਵਾ ਕੀਤਾ ਕਿ rahulgandhi ਨੇ ਕਿਹਾ ਕਿ ਲਿਆਓ ਤੁਸੀਂ ਲਿਸਟ ਤਾਂ ਲਿਆਓ ਮੇਰੇ ਅੱਗੇ, ਮੈਂ ਪ੍ਰਵਾਨਗੀ ਦਿਆਂਗਾ। ਸੋ ਇਹ ਗੱਲ ਬੜੀ ਸਪਸ਼ਟ ਹੈ ਕਿ ਜਿਹੜੀ ਆ ਰਹੀ ਪੰਜਾਬ ਵਿਧਾਨ ਸਭਾ ਦੀ ਇਲੈਕਸ਼ਨ ਹੈਗੀ ਹੈ 27 ਦੇ ਵਿੱਚ, ਉਹਦੇ 'ਚ congress 70 ਉਤਾਰਦੀ ਹੈ, 60 ਉਤਾਰਦੀ ਹੈ, 80 ਉਤਾਰਦੀ ਹੈ, ਵੱਖਰੀ ਗੱਲ ਹੈ। ਪਰ ਇੱਕ ਸੰਕੇਤ ਦਿੱਤਾ ਗਿਆ ਵੱਡਾ, ਜਿਹੜਾ ਨੀਤੀਗਤ ਆਪਾਂ ਸੰਕੇਤ ਕਹਿ ਸਕਦੇ ਹਾਂ ਕਿ congress ਵੱਡੀ ਗਿਣਤੀ ਦੇ ਵਿੱਚ ਨਵੇਂ ਚਿਹਰੇ ਆ ਰਹੀ ਵਿਧਾਨ ਸਭਾ ਚੋਣਾਂ 'ਚ ਉਤਾਰੇਗੀ। ਹੋ ਸਕਦਾ ਹੈ ਕਿ ਜਿਹੜੇ ਫਿਰ ਪੁਰਾਣੇ ਚਿਹਰੇ ਜਿਹੜੇ ਪਹਿਲਾਂ ਇਲੈਕਸ਼ਨ ਲੜਦੇ ਰਹੇ ਆ, ਉਹਨਾਂ 'ਚੋਂ ਕਈਆਂ 'ਚ ਤਾਂ ਖਲਬਲੀ ਮਚੇਗੀ ਇਸ ਮਾਮਲੇ ਤੇ ਲੈ ਕੇ ਕਿ ਕੀ ਹੋ ਰਿਹਾ ਹੈ। ਪਰ congress ਨੇ ਤੈਅ ਕਰਨਾ, ਕੌਮੀ ਪੱਧਰ ਦੀ ਜਿਹੜੀ ਲੀਡਰਸ਼ਿਪ ਹੈ ਉਸ ਨੇ ਤੈਅ ਕਰਨਾ ਹੈ। ਇੱਕ ਤਰੀਕੇ ਨਾਲ ਇੱਕ ਵੱਡਾ ਬਿਆਨ ਜਿਹੜਾ ਹੈਗਾ ਪੋਲੀਟੀਕਲ ਸਰਕਲ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਕਿ rajawarring ਦਾ ਆ ਗਿਆ ਕਿ congress ਪੂਰੀ ਤਿਆਰੀ ਨਾਲ ਵੱਡੀ ਗਿਣਤੀ 'ਚ ਨਵੇਂ ਚਿਹਰੇ ਜਿਹੜੇ ਹੈਗੇ ਆ ਮੈਦਾਨ 'ਚ ਉਤਾਰੇਗੀ ਜੀ।
ਜੀ, ਹੁਣ ਅੱਗੇ ਵਧਦੇ ਹਾਂ ਸਿੱਧੂ ਸਾਹਿਬ। ਲਾਪਤਾ ਸਰੂਪਾਂ ਦੇ ਮਾਮਲੇ 'ਚ ਇੱਕ ਵੱਡੀ ਖਬਰ ਕੱਲ੍ਹ ਸਾਹਮਣੇ ਆਈ ਸੀ, ਜਦੋਂ SGPC ਦੇ ਜਿਹੜੇ CA ਨੇ ਐਸਐਸ ਕੋਹਲੀ, ਉਹਨਾਂ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਸੀ। ਚੰਡੀਗੜ੍ਹ ਵਿੱਚ ਇੱਕ ਹੋਟਲ ਵਿੱਚ ਸੀਗੇ ਉਹ ਜਦੋਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਹੁਣ ਅਗਲਾ ਉਸ ਤੇ ਮੁੱਦਾ ਆ ਛਿੜ ਰਿਹਾ ਹੈ ਵੀ ਸਾਹਮਣੇ ਆਈ ਹੈ ਖਬਰ ਪਹਿਲਾਂ ਵੀ ਪੁਲਿਸ ਨੂੰ ਰਿਮਾਂਡ ਮਿਲ ਚੁੱਕੀ ਹੈ ਐਸਐਸ ਕੋਹਲੀ ਦੀ 6 ਜਨਵਰੀ ਤੱਕ। ਇਸ ਮਾਮਲੇ ਤੇ SGPC ਦਾ ਕਹਿਣਾ ਹੈ, ਉਹ ਹਲੇ ਵੀ ਆਪਦੇ ਬਿਆਨ ਤੋਂ ਅਟਲ ਨੇ ਵੀ ਪੰਜਾਬ ਸਰਕਾਰ ਧਾਰਮਿਕ ਮਾਮਲਿਆਂ 'ਚ ਦਖਲ ਨਾ ਦੇਵੇ। ਦੂਜੇ ਪਾਸੇ ਹੁਣ aamadmiparty ਦਾ ਬਿਆਨ ਸਾਹਮਣੇ ਆਇਆ ਹੈ ਵੀ SGPC ਵੱਲੋਂ ਇਹ ਸਿਰਫ ਕੋਹਲੀ ਨੂੰ ਬਚਾਉਣ ਲਈ ਇੱਕ ਸਾਜ਼ਿਸ਼ ਰਚੀ ਜਾ ਰਹੀ ਹੈ। ਇਸ ਬਾਰੇ ਕੀ ਕਹੋਗੇ, ਕਿਵੇਂ ਦੇਖਦੇ ਹੋ ਇਸ ਮਾਮਲੇ ਨੂੰ?
ਜੀ ਬਿਲਕੁਲ, ਦੇਖੋ ਆਪਾਂ ਕੱਲ੍ਹ ਵੀ ਆਪਾਂ ਇਸ ਮੁੱਦੇ ਤੇ ਚਰਚਾ ਕੀਤੀ ਸੀ।
ਜੀ
ਉਹਦਾ ਕੁਝ ਅਹਿਮ ਪਹਿਲੂ ਜਿਹੜਾ ਅੱਜ ਆਪਾਂ ਦਰਸ਼ਕਾਂ ਨੂੰ ਜਿੱਦਾਂ ਤੁਸੀਂ ਜ਼ਿਕਰ ਕਰ ਹੀ ਦਿੱਤਾ ਕਿ 6 ਜਨਵਰੀ ਤੱਕ ਜਿਹੜੇ ਐਸਐਸ ਕੋਹਲੀ, ਜਿਹੜੇ ਸਾਬਕਾ ਲੇਖਾਕਾਰ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਉਹਨਾਂ ਨੂੰ ਉਹਨਾਂ ਬਾਰੇ ਪੁਲਿਸ ਰਿਮਾਂਡ ਮਿਲ ਗਿਆ, ਜਾਣੀ ਹੋਰ ਪੁੱਛਗਿੱਛ ਤੋਂ ਬਾਅਦ ਕਈ ਗੱਲਾਂ ਸਾਹਮਣੇ ਆਉਣਗੀਆਂ। ਹੁਣ ਜੇ ਆਪਾਂ ਜ਼ਿਕਰ ਕਰੀਏ ਕੋਹਲੀ ਜੀ ਦਾ, ਤਾਂ ਕੋਹਲੀ ਸਾਹਿਬ ਜਿਹੜੇ ਕਿ ਕਾਫੀ ਵਿਵਾਦਾਂ 'ਚ ਘਿਰੇ ਰਹੇ ਆ। ਉਹਨਾਂ ਬਾਰੇ ਕਿਤੇ ਇਹ ਸੀਗਾ ਕਿ 2014 ਦਾ ਜੇ ਆਪਾਂ ਜ਼ਿਕਰ ਕਰੀਏ ਤਾਂ ਸਾਲਾਨਾ ਉਹਨਾਂ ਨੂੰ 1 ਕਰੋੜ ਰੁਪਇਆ ਜਿਹੜਾ ਹੈਗਾ ਟੋਟਲ ਤਨਖਾਹ ਇੱਕ ਸਾਲ ਦੀ ਮਿਲਦੀ ਸੀ। ਤਾਂ ਉਸ ਵੇਲੇ ਵੀ ਵੱਡਾ ਵਿਵਾਦ ਛਿੜਿਆ ਗਿਆ ਸੀ ਕਿ ਆਖਰ ਐਡੀ ਕਿਹੜੀ ਗੱਲ ਹੈ, ਐਡੀ ਕਿਹੜੀ ਖਾਸੀਅਤ ਹੈ ਕੋਹਲੀ ਜੀ ਦੇ ਵਿੱਚ ਕਿ 1 ਕਰੋੜ ਰੁਪਇਆ ਸਾਲਾਨਾ ਜਿਹੜੀ ਤਨਖਾਹ ਜਿਹੜੀ ਹੈਗੀ SGPC ਵੱਲੋਂ ਦਿੱਤੀ ਜਾ ਰਹੀ ਹੈ। ਫਿਰ ਕਿਧਰੇ ਗੱਲਾਂ ਜੁੜੀਆਂ ਜਾ ਕੇ ਕਿ ਵੀ ਉਹ sukhbirbadal ਉਹਨਾਂ ਦੇ ਵੀ CA ਹੈ, ਇਸ ਕਰਕੇ ਕੋਈ ਕੰਸੈਸ਼ਨ ਜਾਂ ਰਿਆਇਤ ਹੋ ਸਕਦੀ ਹੈ। ਮੀਡੀਆ ਅੰਦਰ ਕਾਫੀ ਚਰਚਾ ਹੋਈ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੇ ਐਗਜ਼ੈਕਟਿਵ ਮੀਟਿੰਗਾਂ ਹੋਈਆਂ, ਐਗਜ਼ੈਕਟਿਵ ਮੀਟਿੰਗਾਂ 'ਚ ਵੀ ਇਸ ਮਾਮਲੇ ਤੇ ਕਾਫੀ ਵਿਵਾਦ ਉੱਠਦਾ ਰਿਹਾ। ਕਈ ਮੈਂਬਰਾਂ ਨੇ ਵੀ ਇਸ ਗੱਲ ਦਾ ਵਿਰੋਧ ਕੀਤਾ ਕਿ ਉਸ ਨੂੰ ਹਟਾਇਆ ਜਾਵੇ।
ਜੀ
ਖੈਰ, ਉਸ ਵੇਲੇ ਦੇ ਜਿਹੜੇ ਪ੍ਰਧਾਨ ਸੀਗੇ ਅਵਤਾਰ ਸਿੰਘ ਮੱਕੜ, ਉਹਨਾਂ ਨੇ ਕਿਤੇ ਮੀਡੀਆ ਨਾਲ ਗੱਲਬਾਤ ਕਰਦਿਆਂ ਗੱਲ ਦੀ ਪੁਸ਼ਟੀ ਵੀ ਕੀਤੀ ਸੀ ਉਸ ਵੇਲੇ ਕਿ ਵੀ ਹਾਂ, ਇਸ ਮੁੱਦੇ ਤੇ ਲੈ ਕੇ ਵਿਵਾਦ ਜਿਹੜਾ ਹੈਗਾ ਛਿੜਿਆ ਸੀ। ਔਰ ਇਹ ਵੀ ਕਿਹਾ ਗਿਆ ਕਿਧਰੇ ਇੱਕ ਅੱਧੀ ਵਾਰ ਅਜਿਹਾ ਮੌਕਾ ਵੀ ਆਇਆ ਜਦੋਂ ਕੋਹਲੀ ਨੂੰ ਕਹਿ ਦਿੱਤਾ ਗਿਆ ਕਿ ਤੈਨੂੰ ਫਾਰਗ ਕੀਤਾ ਜਾਂਦਾ ਹੈ, ਪਰ ਫਿਰ ਬਾਅਦ ਚ ਲੀਡਰਸ਼ਿਪ ਦਾ ਦਬਾਅ ਪਿਆ, ਫਿਰ ਵਾਪਸ ਲੈ ਲਿਆ ਗਿਆ। ਤੇ ਹੁਣ ਜਦੋਂ ਅੰਤਮ ਦੌਰ ਤੇ ਆਪਾਂ ਗੱਲ ਕਰਦੇ ਹਾਂ 328 ਸਰੂਪਾਂ ਬਾਰੇ, ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਲਾਪਤਾ ਹੋਣ ਦਾ ਮਾਮਲਾ ਸਾਹਮਣੇ ਆਇਆ, ਉਹਦੇ 'ਚ ਜਿਹੜੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਆ ਉਹਨਾਂ ਵੱਲੋਂ ਜਿਸ ਤਰੀਕੇ ਨਾਲ ਜਾਂਚ ਦਾ ਆਦੇਸ਼ ਕੀਤਾ ਗਿਆ ਔਰ ਡਾਕਟਰ ਈਸ਼ਰ ਸਿੰਘ ਦੀ ਜਿਹੜੀ ਰਿਪੋਰਟ ਹੈ, ਰਿਪੋਰਟ ਦੇ ਵਿੱਚ ਜਦੋਂ ਕੋਹਲੀ ਦਾ ਨਾਂ ਆਇਆ ਤਾਂ ਉਸ ਤੋਂ ਬਾਅਦ ਕੋਹਲੀ ਨੂੰ ਅਹੁਦੇ ਤੋਂ ਫਾਰਗ ਕੀਤਾ ਗਿਆ ਔਰ ਇਹ ਵੀ ਕਿਹਾ ਗਿਆ ਕਿ ਜਿਹੜਾ ਨੁਕਸਾਨ ਹੋਇਆ ਉਹਦਾ 70% 75% ਹਿੱਸਾ ਉਹਦੀ ਤਨਖਾਹ ਚੋਂ ਕੱਟਿਆ ਜਾਏਗਾ। ਸੋ ਇਹ ਕਿਹਾ ਜਾ ਸਕਦਾ ਹੈ ਕਿ ਜਦੋਂ ਦੇ ਕੋਹਲੀ ਇਸ ਅਹੁਦੇ ਤੇ ਆਏ ਸੀ ਉਦੋਂ ਤੋਂ ਲੈ ਕੇ ਤਨਖਾਹ ਨੂੰ ਲੈ ਕੇ ਹੋਰ ਕਈ ਮਾਮਲੇ ਲੈ ਕੇ ਵਿਵਾਦਾਂ 'ਚ ਘਿਰੇ ਆਉਂਦੇ ਰਹੇ ਆ। ਤੇ ਹੁਣ ਜਿਹੜਾ ਜਿਸ ਤਰੀਕੇ ਨਾਲ ਪੁਲਿਸ ਨੇ FIR ਦਰਜ ਕੀਤੀ ਹੈ, ਜਿੱਦਾਂ ਤੁਸੀਂ ਕਿਹਾ ਕਿ ਚੰਡੀਗੜ੍ਹ ਦੇ ਇੱਕ ਹੋਟਲ 'ਚੋਂ ਉਹਨਾਂ ਨੂੰ ਹਿਰਾਸਤ 'ਚ ਲਿਆ ਗਿਆ ਤੇ ਹੁਣ ਪੁਲਿਸ ਉਹਨਾਂ ਤੋਂ ਪੁੱਛਗਿੱਛ ਕਰੇਗੀ।
ਜੀ
ਕਈ ਤਰ੍ਹਾਂ ਦੇ ਖੁਲਾਸੇ ਤਾਂ ਸਾਹਮਣੇ ਆਉਣਗੇ ਆਉਣਗੇ, ਪਰ ਜੇ ਆਪਾਂ ਵੱਡੀ ਪੱਧਰ ਤੇ ਵਿਵਾਦ ਦੀ ਗੱਲ ਕਰ ਲਈਏ ਤਾਂ SGPC ਦਾ ਕਹਿਣਾ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅੰਦਰੂਨੀ ਮਾਮਲਿਆਂ ਦੇ ਵਿੱਚ ਸਰਕਾਰ ਦਖਲ ਦੇ ਰਹੀ ਹੈ, ਕਿਉਂਕਿ ਕਹਿੰਦੇ ਜਿਹੜਾ ਕੋਹਲੀ ਨੂੰ ਜਾਣਬੁੱਝ ਕੇ ਇਸ ਤਰੀਕੇ ਨਾਲ ਜਿਹੜਾ ਹੈਗਾ ਉਹਨਾਂ ਨੂੰ ਪੁਲਿਸ ਨੇ ਹਿਰਾਸਤ 'ਚ ਲਿਆ, ਪੁੱਛਗਿੱਛ ਕੀਤੀ ਜਾ ਰਹੀ ਹੈ। ਉਹ ਕਹਿੰਦੇ ਜਦੋਂ ਮਾਮਲਾ ਨਿਬੜ ਹੀ ਗਿਆ, ਦੇਖੋ SGPC ਦਾ ਸਾਫ਼ ਕਹਿਣਾ ਹੈ, ਉਹ ਕਹਿੰਦੇ ਜਿਹੜੇ 16 ਜਿਹੜੇ ਮੁਲਾਜ਼ਮ ਸੀ, ਅਧਿਕਾਰੀ ਸੀ, ਉਹਨਾਂ ਤੇ ਕਾਰਵਾਈ ਹੋ ਗਈ, ਉਹਨਾਂ ਨੂੰ ਅਹੁਦੇ ਤੋਂ ਹਟਾ ਦਿੱਤਾ ਗਿਆ, ਫੈਸਲੇ ਹੋ ਗਏ, ਤਾਂ ਉਦੋਂ ਬਾਅਦ 'ਚ ਹੁਣ ਕੀ ਬਣਦੀ ਆ ਗੱਲ। ਦੂਜੇ ਪਾਸੇ ਸਰਕਾਰ ਦਾ ਜਾਂ ਕੋਈ ਜਿਹੜੀਆਂ ਧਾਰਮਿਕ ਜਥੇਬੰਦੀਆਂ ਆ, ਉਹਨਾਂ ਸਪਸ਼ਟ ਤੌਰ ਤੇ ਕਹਿਣਾ ਕਿ 5 5.5 ਸਾਲ ਦੇ ਸਮੇਂ ਦੇ ਵਿੱਚ 20 ਤੋਂ ਲੈ ਕੇ ਜਾਣੀ ਹੁਣ 25 ਵੀ ਚਲਾ ਗਿਆ, 26 ਆ ਗਿਆ, ਤਾਂ ਇਦੋਂ ਤੱਕ ਕੋਈ ਕਾਰਵਾਈ ਨਹੀਂ ਹੋਈ ਕੋਈ ਸਪਸ਼ਟ ਤੌਰ ਉੱਤੇ, ਜਿਸ ਤਰ੍ਹਾਂ ਕੋਈ FIR ਦਰਜ ਕਰਨ ਦੀ ਗੱਲ ਕਰਦੇ ਆ, ਫੌਜਦਾਰੀ ਕੇਸਾਂ ਦੀ ਗੱਲ ਕਰਦੇ ਆ, ਕੋਈ ਸਾਹਮਣੇ ਨਹੀਂ ਆਇਆ। ਤੇ ਹੁਣ ਸਰਕਾਰ ਨੇ ਕਿਹਾ ਵੀ ਹੁਣ ਠੀਕ ਹੈ, ਕਾਰਵਾਈ ਹੋਏਗੀ। ਔਰ ਆਪ ਦੀ ਜਿਹੜੀ ਲੀਡਰਸ਼ਿਪ ਆ ਲਗਾਤਾਰ ਇਸ ਮੁੱਦੇ ਤੇ ਕਹਿ ਰਹੀ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਹੈਗੀ ਹੈ ਉਹ ਮਿਸਟਰ ਕੋਹਲੀ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੀ ਹੈ, ਤਾਂ ਇਦਾਂ ਦੇ ਜਿਹੜਾ SGPC ਦੇ ਪ੍ਰਧਾਨ ਹੈ ਉਹ ਧਾਮੀ ਉਹਨਾਂ ਵੱਲੋਂ ਬਿਆਨਬਾਜ਼ੀ ਕੀਤੀ ਜਾ ਰਹੀ ਹੈ। ਸੋ ਟਕਰਾਅ ਦੀ ਸਥਿਤੀ ਹੈ ਸਰਕਾਰ ਤੇ ਆਪ ਦੇ ਵਿਚਕਾਰ।
ਜੀ
ਪਰ ਮਾਮਲਾ ਆਪਾਂ ਜਿੱਦਾਂ ਕੱਲ੍ਹ ਵੀ ਜ਼ਿਕਰ ਕੀਤਾ ਹੈ, ਮਾਮਲੇ ਬਾਰੇ ਕੋਈ ਦੋ ਰਾਏ ਨਹੀਂ, ਮਾਮਲਾ ਬਹੁਤ ਵੱਡਾ ਮਾਮਲਾ ਹੈ, ਧਾਰਮਿਕ ਮਾਮਲਾ ਜੁੜਿਆ ਹੋਇਆ, ਗੁਰੂ ਗ੍ਰੰਥ ਸਾਹਿਬ ਦੇ ਸਰੂਪਾਂ ਦਾ ਮਾਮਲਾ ਹੋਵੇ ਤਾਂ ਇਸ ਤੋਂ ਵੱਡਾ ਸੰਗੀਨ ਕਹਿ ਲਓ, ਇਸ ਤੋਂ ਵੱਡਾ ਜਿਹੜਾ ਹੈਗਾ ਇੱਕ ਤਰ੍ਹਾਂ ਦਾ ਭਾਵੁਕ ਮੁੱਦਾ ਕੀ ਹੋ ਸਕਦਾ ਹੈ ਕਿ ਗੁਰੂ ਗ੍ਰੰਥ ਸਾਹਿਬ ਦੇ 328 ਸਰੂਪਾਂ ਦੇ ਲਾਪਤਾ ਹੋਣ ਦਾ ਮਾਮਲਾ, FIR ਦਰਜ ਹੈ, ਪੁੱਛਗਿੱਛ ਹੋ ਰਹੀ ਹੈ, SGPC ਨੂੰ ਧਾਰਮਿਕ ਮਾਮਲੇ ਦਖਲ ਕਹਿ ਰਹੀ ਹੈ ਔਰ ਦੂਜੇ ਪਾਸੇ ਸਰਕਾਰ ਕਹਿ ਰਹੀ ਹੈ ਕਿ ਸੱਚ ਸਾਹਮਣੇ ਆਉਣਾ ਚਾਹੀਦਾ ਕਿ ਆਖਰ ਇਸ ਐਡੀ ਵੱਡੀ ਕੁਤਾਹੀ ਲਈ, ਗੈਰ ਜ਼ਿੰਮੇਵਾਰੀ ਲਈ ਕੌਣ ਲੋਕ ਹੈ ਜਿਹੜੇ ਗੁਨਾਹਗਾਰ ਹੈ। ਜੀ।
ਜੀ ਸਿੱਧੂ ਸਾਹਿਬ, ਹੁਣ ਅਗਲਾ ਸਵਾਲ ਕਰਾਂਗੀ ਜਥੇਦਾਰ ਗੁਰਦੇਵ ਸਿੰਘ ਕਾਉਂਕੇ ਨੂੰ ਲੈ ਕੇ, ਤੇ ਇਹਨਾਂ ਦਾ ਕਤਲ ਦਾ ਮਾਮਲਾ ਸਾਹਮਣੇ ਆਇਆ ਸੀ ਜਨਵਰੀ 1, 1993 ਵਿੱਚ। ਹੁਣ ਕੱਲ SGPC ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਇਹਨਾਂ ਦੇ ਪਰਿਵਾਰ ਨੂੰ ਸਨਮਾਨਿਤ ਕੀਤਾ ਤੇ ਨਾਲ ਦੀ ਨਾਲ ਉਸ ਵੇਲੇ ਗੱਲ ਕਰਦੇ ਹੋਏ ਮੀਡੀਆ ਨਾਲ ਇਹ ਬਿਆਨ ਦਿੱਤਾ ਹੈ ਵੀ ਜਿਹੜੇ ਕਾਤਲ ਨੇ ਉਹਨਾਂ ਤੇ ਜਾਂਚ ਵੀ ਹੋਣੀ ਚਾਹੀਦੀ ਹੈ, ਸਾਹਮਣੇ ਆਉਣਾ ਚਾਹੀਦਾ ਹੈ ਜੋ ਪਰਦਾ ਪਾਇਆ ਗਿਆ ਸੀ ਇਸ ਕੇਸ ਤੇ, ਤੇ ਸਜ਼ਾ ਮਿਲਣੀ ਚਾਹੀਦੀ ਹੈ। ਇਹ ਕੀ ਲੱਗਦਾ ਤੁਹਾਨੂੰ, ਇਹ ਕੇਸ ਹੁਣ ਕਿਹੋ ਜਿਹਾ ਮੋੜ ਲਏਗਾ ਅੱਗੇ?
ਬਿਲਕੁਲ, ਇਹ ਵੀ ਆਪਾਂ ਦੇਖੀਏ, ਇੱਕ ਤਾਂ ਸਿੱਖ ਪੰਥ ਨਾਲ ਜੁੜਿਆ ਹੋਇਆ ਮਾਮਲਾ ਹੈ, ਬੜਾ ਸੰਵੇਦਨਸ਼ੀਲ ਮੁੱਦਾ ਹੈ।
ਬਿਲਕੁਲ, ਹਾਂਜੀ
ਜਥੇਦਾਰ ਗੁਰਦੇਵ ਸਿੰਘ ਕਾਉਂਕੇ ਜਿਹੜੇ ਬੜੇ ਇਮਮਾਨਦਾਰ ਸਾਦਾ ਜਥੇਦਾਰ ਸਨ, ਜਿਹੜੀਆਂ ਉਹਨਾਂ ਨੇ ਸੇਵਾਵਾਂ ਵੀ ਨਿਭਾਈਆਂ ਜਥੇਦਾਰ ਵਜੋਂ, ਪਰ ਉਹਨਾਂ ਨੂੰ ਪੁਲਿਸ ਨੇ ਘਰੋਂ ਚੁੱਕਿਆ। 1992 ਦੀ ਇਹ ਮੰਦਭਾਗੀ ਘਟਨਾ ਹੈ। ਘਰੋਂ ਚੁੱਕਿਆ, ਘਰੋਂ ਚੁੱਕ ਕੇ ਉਹਨਾਂ ਤੇ ਜੋ ਰਿਪੋਰਟ ਬਾਅਦ ਦੇ ਵਿੱਚ ADGP police ਅਧਿਕਾਰੀ ਮਿਸ਼ਰਾ, ਉਹਨਾਂ ਨੇ ਇਸ ਮਾਮਲੇ ਦੀ ਜਾਂਚ ਵੀ ਕੀਤੀ। ਕਿਹਾ ਜਾਂਦਾ ਹੈ ਕਿ ਉਸ ਜਾਂਚ ਰਿਪੋਰਟ ਦੇ ਵਿੱਚ ਪਾਇਆ ਗਿਆ ਕਿ ਪੁਲਿਸ ਨੇ ਤਸ਼ੱਦਦ ਕਰਕੇ ਜਿਹੜਾ ਹੈਗਾ ਉਹਨਾਂ ਨੂੰ ਮਾਰਿਆ, ਜਾਣੀ ਇੱਕ ਤਰੀਕੇ ਨਾਲ ਕਹਿ ਸਕਦੇ ਹਾਂ ਕਿ ਕਤਲ ਹੋਇਆ ਜਥੇਦਾਰ ਕਾਉਂਕੇ ਦਾ। ਤੇ ਉਹ 1 ਜਨਵਰੀ 1993 ਸੀ ਜਦੋਂ ਉਹਨਾਂ ਦੀ ਡੈਥ ਹੋਈ। ਤੇ ਹੁਣ ਇੱਕ ਦਿਨ ਪਹਿਲਾਂ ਆਪਾਂ ਜਦੋਂ 1 ਜਨਵਰੀ ਦਾ ਜ਼ਿਕਰ ਕਰ ਰਹੇ ਹਾਂ ਤਾਂ ਅਕਾਲ ਤਖਤ ਸਾਹਿਬ ਤੇ ਉਹਨਾਂ ਦੇ ਪਰਿਵਾਰਾਂ ਨੂੰ ਬੁਲਾ ਕੇ ਜਿਹੜੇ ਮੌਜੂਦਾ ਜਥੇਦਾਰ ਹੈ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੁਲਦੀਪ ਸਿੰਘ ਗੜਗੱਜ, ਉਹਨਾਂ ਵੱਲੋਂ ਭਾਈ ਕਾਉਂਕੇ, ਜਥੇਦਾਰ ਕਾਉਂਕੇ ਦੇ ਜਿਹੜੇ ਪਰਿਵਾਰ ਹੈ ਉਹਨਾਂ ਨੂੰ ਸਨਮਾਨ ਵੀ ਦਿੱਤਾ ਗਿਆ। ਹੁਣ ਜਦੋਂ ਜਥੇਦਾਰ ਕਾਉਂਕੇ ਦੇ ਬਾਰੇ ਚ ਜਥੇਦਾਰ ਗੜਗੱਜ ਜਿਹੜੇ ਮੌਜੂਦਾ ਜਥੇਦਾਰ ਹੈ ਉਹ ਇਹ ਕਹਿ ਰਿਹਾ ਹੈ ਕਿ ਸੱਚ ਸਾਹਮਣੇ ਆਉਣਾ ਚਾਹੀਦਾ ਹੈ ਕਿ ਆਖਰ ਜਥੇਦਾਰ ਕਾਉਂਕੇ ਦੇ ਕਤਲ ਲਈ ਕਿਹੜੀਆਂ ਧਿਰਾਂ ਜ਼ਿੰਮੇਵਾਰ ਹੈ। ਇੱਕ ਵੱਡਾ ਬਹੁਤ ਸੰਵੇਦਨਸ਼ੀਲ ਮੁੱਦਾ ਹੈ ਵੀ, ਔਰ ਇਹਦੇ ਨਾਲ ਇੱਕ ਹੋਰ ਤੰਦ ਜਿਹੜੀ ਮੈਂ ਜੁੜਦੀ ਦੇਖ ਰਿਹਾ ਹਾਂ, ਬੜਾ ਅਹਿਮ ਮਾਮਲਾ ਜਿਸ ਦਾ ਜ਼ਿਕਰ ਕਰ ਰਹੇ ਹਾਂ, ਦਰਸ਼ਕਾਂ ਦੇ ਧਿਆਨ 'ਚ ਹੋਣੀ ਚਾਹੀਦੀਆਂ ਗੱਲਾਂ, ਉਹ ਇਹ ਕਿ ਆਰਪੀ ਸਿੰਘ ਭਾਰਤੀ ਜਨਤਾ ਪਾਰਟੀ ਦੇ ਸਪੋਕਸਪਰਸਨ ਹੈ, ਸਿੱਖ ਮਰਿਆਦਾ ਮੁਤਾਬਕ ਦੇਖੀਏ ਤਾਂ ਆਰਪੀ ਸਿੰਘ ਜਿਹੜਾ ਹੈਗਾ ਸਿੱਖ ਪਰਿਵਾਰ ਨਾਲ ਸੰਬੰਧ ਰੱਖਦੇ ਆ, ਤਾਂ ਉਹਨਾਂ ਵੱਲੋਂ ਇਹ ਬਿਆਨ ਦਿੱਤਾ ਗਿਆ ਕਿ ਵੀ ਜਿਹੜਾ ਜਥੇਦਾਰ ਕਾਉਂਕੇ ਨੂੰ ਜਿਸ ਤਰੀਕੇ ਦੇ ਨਾਲ ਕੋਹ ਕੋਹ ਕੇ ਪੁਲਿਸ ਵੱਲੋਂ ਮਾਰਿਆ ਗਿਆ, ਉਹ ਕਹਿੰਦੇ ਮੈਂ ਹੈਰਾਨ ਹਾਂ ਕਿ ਇਸ ਮਾਮਲੇ ਤੇ ਨਾ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬੋਲੀ ਇੰਨਾ, ਨਾ ਹੀ ਕੋਈ ਹੋਰ ਜਥੇਬੰਦੀਆਂ ਬੋਲੀਆਂ, ਨਾ ਹੀ ਧਾਰਮਿਕ ਆਗੂ ਬੋਲੇ। ਆਖਰ ਕਹਿੰਦੇ ਜਥੇਦਾਰ ਕਾਉਂਕੇ ਨੂੰ ਕਿਸ ਨੇ ਕਤਲ ਕੀਤਾ? ਜੇ ਪੁਲਿਸ ਜ਼ਿੰਮੇਵਾਰ ਹੈ, ਕੌਣ ਪੁਲਿਸ ਅਧਿਕਾਰੀ ਉਹਦੇ ਲਈ ਜ਼ਿੰਮੇਵਾਰ ਹੈ, ਤਾਂ ਉਹਦੇ ਤੇ ਕਾਰਵਾਈ ਤਾਂ ਹੋਣੀ ਚਾਹੀਦੀ ਹੈ। ਆਪਾਂ ਸੱਚ ਦੇ ਨਿਆਂ ਤੇ ਇਨਸਾਫ ਦੀ ਗੱਲ ਕਰਦੇ ਹਾਂ। ਸੋ ਇਸ ਵੇਲੇ ਨਵੇਂ ਸਿਰੇ ਤੋਂ ਮੈਨੂੰ ਲੱਗਦਾ ਹੈ ਕਿ ਜਥੇਦਾਰ ਕਾਉਂਕੇ ਦਾ ਜਿਹੜਾ ਪੁਲਿਸ ਹਿਰਾਸਤ 'ਚ ਕਤਲ ਹੋਇਆ, ਕਿਉਂਕਿ 92 ਚ ਉਹਨਾਂ ਦੇ ਪਰਿਵਾਰ ਦਾ ਕਹਿਣਾ ਕਿ ਘਰੋਂ ਚੁੱਕਿਆ ਗਿਆ, ਪੁਲਿਸ ਨੇ ਦਾਅਵਾ ਕੀਤਾ ਕਿ ਸੀ ਜੀ ਉਹ ਤਾਂ ਲਾਪਤਾ ਹੋ ਗਏ, ਜਿੱਦਾਂ ਅਕਸਰ ਪੁਲਿਸ ਕਹਾਣੀਆਂ ਘੜਦੀ ਹੈ, ਇਦਾਂ ਦੀ ਕਹਾਣੀ ਘੜੀ ਗਈ ਕਿ ਜੀ ਲਾਪਤਾ ਹੋ ਗਏ। ਪਰ ਕਿਹਾ ਜਾਂਦਾ ਕਿ ਉਸ ਵੇਲੇ ਜਿਹੜੇ ਉਸ ਦੌਰ ਦੇ ਏਡੀਜੀਪੀ ਮਿਸ਼ਰਾ ਸੀ, ਉਹਨਾਂ ਵੱਲੋਂ ਜਿਹੜੀ ਜਾਂਚ ਹੋਈ, ਉਸ ਜਾਂਚ ਰਿਪੋਰਟ ਦੇ ਵਿੱਚ ਇਹ ਗੱਲ ਬਕਾਇਦਾ ਜ਼ਿਕਰ ਹੈ ਕਿ ਜਥੇਦਾਰ ਕਾਉਂਕੇ ਤੇ ਤਸ਼ੱਦਦ ਹੋਇਆ ਔਰ 1 ਜਨਵਰੀ 1993 ਨੂੰ ਉਹਨਾਂ ਦੀ ਜਾਨ ਚਲੀ ਗਈ ਔਰ ਵਜ੍ਹਾ ਬਣੀ ਪੁਲਿਸ ਤਸ਼ੱਦਦ ਉਹਨਾਂ ਦੇ ਕਤਲ ਦਾ, ਉਹਨਾਂ ਦੀ ਮੌਤ ਦਾ। ਤੇ ਹੁਣ ਜਦੋਂ ਜਥੇਦਾਰ ਗੜਗੱਜ ਨੇ ਮੰਗ ਕੀਤੀ ਹੈ ਕਿ ਇਨਸਾਫ ਨਿਆਂ ਸਾਹਮਣੇ ਆਉਣਾ ਚਾਹੀਦਾ, ਦੂਜੇ ਪਾਸੇ ਆਰਪੀ ਸਿੰਘ ਜਿਹੜੇ ਭਾਜਪਾ ਦੇ ਮੁੱਖ ਬੁਲਾਰੇ, ਉਹਨਾਂ ਵੱਲੋਂ ਕਿਹਾ ਗਿਆ ਕਿ ਕਿਉਂ ਨਹੀਂ ਕੋਈ ਧਾਰਮਿਕ ਜਥੇਬੰਦੀਆਂ ਕਹਿ ਲਓ, SGPC, ਅਕਾਲੀ ਆਗੂ ਇਸ ਮਾਮਲੇ ਤੇ ਨਿਆਂ ਤੇ ਇਨਸਾਫ ਦੀ ਗੱਲ ਕਰ ਰਹੇ। ਹੁਣ ਮੈਂ ਕਹਾਂਗਾ ਕਿ ਸਿੱਧੇ ਤੌਰ ਤੇ ਇਹ ਸਵਾਲ ਆ ਜਿਹੜੀ ਮੌਜੂਦਾ ਸਰਕਾਰ ਆ ਉਹਦੇ ਨਾਲ ਵੀ ਜੁੜਦਾ ਹੈ, ਸਾਹਿਬ ਭਗਵੰਤ ਸਿੰਘ ਮਾਨ ਦੀ ਸਰਕਾਰ ਦੇ ਨਾਲ, ਪੁਲਿਸ ਨਾਲ। ਦੇਖੋ, ਬਹੁਤ ਸਾਰੇ ਮਾਮਲਿਆਂ 'ਚ ਜਿੱਦਾਂ ਆਪਾਂ SGPC ਦੇ ਹਿਸਾਬ ਕਿਤਾਬ ਦਾ ਜ਼ਿਕਰ ਕੀਤਾ ਹੈ, ਗੁਰੂ ਗ੍ਰੰਥ ਸਾਹਿਬ ਦੇ ਲਾਪਤਾ ਸਰੂਪ ਹੋਣ ਦੀ ਗੱਲ ਕੀਤੀ ਹੈ। ਜੇ ਉਸ ਮਾਮਲੇ 'ਚ ਜਾਂਚ ਹੋ ਸਕਦੀ ਹੈ ਤਾਂ ਜਥੇਦਾਰ ਕਾਉਂਕੇ ਦਾ ਕਿਸ ਤਰ੍ਹਾਂ ਕਤਲ ਹੋਇਆ, ਪੁਲਿਸ ਹਿਰਾਸਤ 'ਚ ਹੋਇਆ, ਕੌਣ ਜ਼ਿੰਮੇਵਾਰ ਹੈ? ਜਥੇਦਾਰ ਗੜਗੱਜ ਕਹਿ ਰਿਹਾ ਹੈ, ਕੁਝ ਪੰਥਕ ਧਿਰਾਂ ਮੰਗ ਕਰ ਰਹੀਆਂ, ਹੁਣ ਤਾਂ ਭਾਜਪਾ ਨੇ ਵੀ ਮੰਗ ਕੀਤੀ ਹੈ। ਸੋ ਇਸ ਮਾਮਲੇ 'ਚ ਵੀ ਸੱਚ ਤੇ ਇਨਸਾਫ ਸਾਹਮਣੇ ਆਉਣਾ ਚਾਹੀਦਾ ਹੈ। ਪੰਜਾਬ ਸਰਕਾਰ ਨੂੰ ਵੀ ਅੱਗੇ ਆ ਕੇ ਇਸ ਮੁੱਦੇ ਤੇ ਕਾਰਵਾਈ ਕਰਨੀ ਚਾਹੀਦੀ ਹੈ ਕਿ ਆਖਰ ਇੱਕ ਜਿਹੜਾ ਬਿਲਕੁਲ ਸਾਦਾ ਸੁਭਾਅ ਵਾਲੇ ਔਰ ਗੁਰੂ ਘਰ ਨੂੰ ਮੰਨਣ ਵਾਲੇ ਔਰ ਬੜੇ ਨੇਕ ਸੁਭਾਅ ਦੇ ਜਥੇਦਾਰ ਕਾਉਂਕੇ, ਜਿਨ੍ਹਾਂ ਨੇ ਜਥੇਦਾਰ ਵਜੋਂ ਸੇਵਾਵਾਂ ਨਿਭਾਈਆਂ ਹੋਣ ਤੇ ਪੁਲਿਸ ਹਿਰਾਸਤ 'ਚ ਇਸ ਕਤਲ, ਉਹਨਾਂ ਦਾ ਕਤਲ ਹੋ ਜੇ, ਫਿਰ ਇਸ ਮਾਮਲੇ ਦੀ ਜਾਂਚ ਕਿਉਂ ਨਾ ਹੋਵੇ?
ਬਹੁਤ ਹੀ ਅੱਗੇ ਕਰੋ, ਟੌਪਿਕ ਬਹੁਤ
ਜਾਂਚ ਹੋਣੀ ਚਾਹੀਦੀ ਹੈ ਜੀ।
ਜ਼ਿਆਦਾ ਟਾਈਮ
ਜੀ ਜੀ, ਉਮੀਦ ਕਰਦੇ ਹਾਂ ਸਿੱਧੂ ਸਾਹਿਬ ਵੀ ਇਸ ਮੁੱਦੇ ਤੇ ਸਾਰੇ ਪਹਿਲੂ ਖੁੱਲਣ ਤੇ ਗੁਨਹਗਾਰਾਂ ਨੂੰ ਸਜ਼ਾ ਵੀ ਮਿਲੇ। ਹੁਣ ਅੱਗੇ ਵਧਦੇ ਹਾਂ।
ਬਿਲਕੁਲ ਸਹੀ ਹੈ।
ਨਵੇਂ akalidal ਪਾਰਟੀ ਦੇ ਜਿਹੜੇ ਪ੍ਰਧਾਨ ਨੇ ਗਿਆਨੀ ਹਰਪ੍ਰੀਤ ਸਿੰਘ, ਉਹਨਾਂ ਵੱਲੋਂ ਇੱਕ ਬਿਆਨ ਦਿੱਤਾ ਗਿਆ ਹੈ ਤੇ ਕਿਹਾ ਗਿਆ ਹੈ ਵੀ ਜੇ ਸੁਖਬੀਰ ਸਿੰਘ ਬਾਦਲ ਜੇ ਇਸਤੀਫਾ ਦੇ ਦਿੰਦੇ ਨੇ ਤਾਂ ਮੈਂ ਵੀ ਇਸਤੀਫਾ ਦੇ ਦਿਆਂਗਾ। ਤੇ ਕੀ ਲੱਗਦਾ ਹੈ, ਇਹੋ ਜਿਹਾ ਬਿਆਨ ਕਿਉਂ ਦਿੱਤਾ ਹੈ ਉਹਨਾਂ ਨੇ ਤੇ ਇਸ ਦੇ ਨਾਲ ਜੁੜ ਕੇ ਹੁਣ ਦੋਵੇਂ ਪਾਰਟੀਆਂ ਲਈ ਅੱਗੇ ਕਿਹੋ ਜਿਹੀ ਸਥਿਤੀ ਬਣੇਗੀ?
ਦੇਖੋ, ਜਿਹੜੇ ਪੁਨਰ ਸੁਰਜੀਤ akalidal ਦੇ ਪ੍ਰਧਾਨ ਹੈ ਗਿਆਨੀ ਹਰਪ੍ਰੀਤ ਸਿੰਘ, ਉਹਨਾਂ ਨੇ ਇਹ ਗੱਲ ਕਹੀ ਹੈ ਕਿ akalidal ਦਾ ਰਲੇਵਾਂ ਹੋ ਸਕਦਾ, akalidal ਇਕੱਠੇ ਹੋ ਸਕਦੇ, ਪਰ ਹੋਣਗੇ ਤਾਂ ਜੇ ਸੁਖਬੀਰ ਸਿੰਘ ਬਾਦਲ ਜਿਹੜਾ ਹੈਗਾ ਉਹ akalidal ਦੀ ਪ੍ਰਧਾਨਗੀ ਤੋਂ ਅਸਤੀਫਾ ਦੇਣਗੇ।
ਜੀ
ਹੁਣ ਸੁਖਬੀਰ ਬਾਦਲ ਨੇ ਤਾਂ ਸਾਰੀ ਲੜਾਈ ਇਸ ਗੱਲ ਲਈ ਲੜੀ ਹੈ ਕਿ ਮੈਂ ਪ੍ਰਧਾਨ ਠੀਕ ਹੈ, ਅਸਤੀਫਾ ਨਹੀਂ ਦੇਣਾ। ਉਹਨਾਂ ਨੇ ਆਪਣੇ ਢੰਗ ਨਾਲ ਪਾਰਟੀ ਦਾ ਇਜਲਾਸ ਬੁਲਾਇਆ, ਜਿਹੜਾ ਹੈਗਾ ਡੈਲੀਗੇਟ ਇਜਲਾਸ ਹੋਇਆ, ਇੱਕ ਪ੍ਰਕਿਰਿਆ ਜਿਸ ਤਰੀਕੇ ਨਾਲ ਪਾਰਟੀ ਨੇ ਅਪਣਾਉਣੀ ਹੈ ਉਸ ਅਪਣਾਈ, ਔਰ ਸੁਖਬੀਰ ਬਾਦਲ ਹੁਣ akalidal ਦੇ ਪ੍ਰਧਾਨ ਹੈ। ਇੰਨੇ ਸਾਰੇ ਪ੍ਰੋਸੈਸ ਤੋਂ ਲੰਘ ਕੇ ਉਹ ਇਹ ਤਾਂ ਪੋਸੀਬਲ ਨਹੀਂ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੇ ਕਹਿਣ ਤੇ ਉਹ ਅਸਤੀਫਾ ਦੇ ਦੇਣਗੇ। ਪਰ ਇਹ ਜ਼ਰੂਰ ਦੇਖਣ ਨੂੰ ਇਹ ਗੱਲ ਜ਼ਰੂਰ ਚੰਗੀ ਲੱਗੀ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਕਿਹਾ ਕਿ akalidal ਇੱਕ ਹੋ ਸਕਦਾ ਹੈ। ਉਹ ਕਹਿੰਦੇ ਮੈਂ ਵੀ ਅਸਤੀਫਾ ਦੇਣ ਨੂੰ ਤਿਆਰ ਹਾਂ। ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਜਿਹੜਾ ਪੇਸ਼ਕਸ਼ ਕੀਤੀ ਹੈ ਕਿ ਮੈਂ ਆਪਣੇ akalidal ਦੀ ਪ੍ਰਧਾਨਗੀ ਤੋਂ ਅਸਤੀਫਾ ਦੇ ਦਿਆਂਗਾ ਜੇ ਸੁਖਬੀਰ ਬਾਦਲ ਹੋਣੀ akalidal ਦੀ ਆਪਣੀ ਪ੍ਰਧਾਨਗੀ ਤੋਂ ਅਸਤੀਫਾ ਦੇਣਗੇ। ਬੀਇੰਗ ਏ ਜਰਨਲਿਸਟ ਆਪਾਂ ਦਰਸ਼ਕਾਂ ਨਾਲ ਜ਼ਰੂਰ ਇਹ ਗੱਲ ਸਾਂਝੀ ਕਰ ਸਕਦੇ ਹਾਂ ਕਿ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਬਿਆਨ ਜ਼ਰੂਰ ਦਿੱਤਾ ਹੈ, ਪਰ ਸਾਨੂੰ ਲੱਗਦਾ ਹੈ ਕਿ ਇਹ ਗੱਲ ਪੋਸੀਬਲ ਨਹੀਂ ਹੈ, ਇਹ ਕਿਸੇ ਕਦਰ ਵੀ ਗੱਲ ਪ੍ਰਵਾਨ ਨਹੀਂ ਹੋਏਗੀ। ਇਹ ਜ਼ਰੂਰ ਹੈ ਕਿ ਇੱਕ ਦਿਨ ਪਹਿਲਾਂ ਮੀਟਿੰਗ ਹੋਈ ਸੀ ਜਿਹੜਾ ਪੁਨਰ ਸੁਰਜੀਤੀ ਵਾਲਾ akalidal ਹੈ, ਜਿਹਦੀ ਅਗਵਾਈ ਗਿਆਨੀ ਹਰਪ੍ਰੀਤ ਸਿੰਘ ਹੁਣੀ ਕਰ ਰਹੇ ਆ, ਤਾਂ ਉਸ ਤੋਂ ਬਾਅਦ 'ਚ ਉਹਨਾਂ ਦਾ ਇਹ ਬਿਆਨ ਸਾਹਮਣੇ ਆਇਆ। ਉਸ ਮੀਟਿੰਗ ਦਾ ਵੀ ਆਪਾਂ ਜ਼ਿਕਰ ਕਰਨਾ ਚਾਹਾਂਗੇ। ਉਸ ਮੀਟਿੰਗ ਦੇ ਅੰਦਰ ਵੀ ਜਿਹੜਾ ਹੈਗਾ ਬਾਅਦ 'ਚ ਜਿਹੜੇ ਤੱਥ ਸਾਹਮਣੇ ਆਏ, ਉਹਦੇ ਮੁਤਾਬਕ ਇਹ ਸੀ ਕਿ akalidal ਜਿਹੜਾ ਨਵਾਂ ਪੁਨਰ ਸੁਰਜੀਤੀ ਹੈ, ਉਹਨਾਂ ਨੇ ਫੈਸਲਾ ਲਿਆ ਕਿ ਅਸੀਂ ਪੰਜਾਬ ਦੇ ਮੁੱਦਿਆਂ ਤੇ ਵੱਖ-ਵੱਖ ਮਾਮਲਿਆਂ ਦਾ ਉਹਨਾਂ ਨੇ ਜ਼ਿਕਰ ਕੀਤਾ ਹੈ। ਇਹ ਸਾਰੇ ਮਾਮਲੇ ਲੈ ਕੇ ਅਸੀਂ ਕਹਿੰਦੇ ਪਿੰਡਾਂ ਦੀਆਂ ਸੱਥਾਂ 'ਚ, ਪਿੰਡਾਂ 'ਚ ਜਾਵਾਂਗੇ ਔਰ ਪੰਜਾਬ ਦੇ ਮੁੱਦਿਆਂ ਨੂੰ ਉਭਾਰਨ ਦੀ ਕੋਸ਼ਿਸ਼ ਕਰਾਂਗੇ। ਖੈਰ, ਦੇਖਿਆ ਜਾਏਗਾ। ਪਿਛਲੇ ਸਮੇਂ ਤੋਂ ਜਦੋਂ ਦੀ ਇਹ ਪਾਰਟੀ ਬਣੀ ਹੈ, ਜਿਹਦੀ ਅਗਵਾਈ ਗਿਆਨੀ ਹਰਪ੍ਰੀਤ ਸਿੰਘ ਹੁਣੀ ਕਰ ਰਹੇ ਆ, ਅਜੇ ਤੱਕ ਕੋਈ ਵੱਡੀ ਵੱਡੀ ਸਰਗਰਮੀ ਨਜ਼ਰ ਨਹੀਂ ਆਈ। ਹੁਣ ਪਾਰਟੀ ਨੇ ਫੈਸਲਾ ਲਿਆ ਕਿ ਅਸੀਂ ਪਿੰਡਾਂ ਜਾਵਾਂਗੇ, ਸੱਥਾਂ ਜਾਵਾਂਗੇ, ਪੰਥਕ ਮੁੱਦਿਆਂ ਨੂੰ, ਪੰਜਾਬ ਦੇ ਮੁੱਦਿਆਂ ਨੂੰ ਉਭਾਰਾਂਗੇ। ਚੰਗੀ ਗੱਲ ਹੈ, ਆਉਣ ਵਾਲੇ ਦਿਨਾਂ 'ਚ ਪਤਾ ਲੱਗੇਗਾ ਕਿ ਪਾਰਟੀ ਕਿਹੋ ਜਿਹੀਆਂ ਸਰਗਰਮੀਆਂ ਕਰਦੀ ਹੈ। ਪਰ ਜੋ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਸਵਾਲ ਕੀਤਾ, ਪੇਸ਼ਕਸ਼ ਕੀਤੀ ਹੈ, ਉਹ ਕਿਧਰੇ ਮੈਨੂੰ ਤਨ ਪਤਨ ਗੱਲ ਲੱਗਦੀ ਨਜ਼ਰ ਨਹੀਂ ਆਏਗੀ। ਕਿਹਾ ਜਾ ਸਕਦਾ ਆਪਣੇ ਤੌਰ ਤੇ ਕਿ ਸੁਖਬੀਰ ਸਿੰਘ ਬਾਦਲ ਕਤਈ ਇਸ ਤਰ੍ਹਾਂ ਅਸਤੀਫਾ ਨਹੀਂ ਦੇਣਗੇ। ਜੀ।
ਜੀ, ਹੁਣ ਅੱਗੇ ਵਧਦੇ ਹਾਂ ਜੀ, ਮੁਕਤਸਰ ਦੇ ਮਾਘੀ ਮੇਲੇ ਦੀ ਗੱਲ ਕਰਾਂਗੇ ਤੇ ਇਸ ਮੇਲੇ 'ਚ ਹੁੰਦੀ ਕਾਨਫਰੰਸਸ ਬਾਰੇ ਗੱਲ ਕਰਾਂਗੇ। ਤੇ ਇਸ ਵਾਰ ਆਇਆ ਹੈ ਵੀ ਸਾਹਮਣੇ ਆਈ ਹੈ ਗੱਲ ਵੀ bjp ਇਸ ਵਾਰ ਕਾਨਫਰੰਸ ਕਰੇਗੀ, ਨਵਾਂ ਚਿਹਰਾ ਬਣ ਕੇ bjp ਪਹੁੰਚੇਗੀ ਇੱਥੇ ਪਹਿਲੀ ਵਾਰੀ। ਕੀ ਲੱਗਦਾ ਹੈ ਸਰ ਵੀ ਕਿਉਂ ਇਹ ਇੱਥੇ ਕਾਨਫਰੰਸ ਕਰਨ ਦਾ ਕੀ ਮਕਸਦ ਹੋਏਗਾ? bjp ਪੰਜਾਬ 'ਚ ਤਾਂ ਕਦਮ ਜਮਾਣਾ ਚਾਹ ਹੀ ਰਹੀ ਹੈ ਆਪਣਾ, ਪਰ ਅੱਗੇ ਲੋਕਾਂ ਤੇ ਇਹਦਾ ਕੀ ਪ੍ਰਭਾਵ ਪਏਗਾ?
ਇਹ ਬਹੁਤ ਦਿਲਚਸਪ ਸਵਾਲ ਹੈ ਜਿੱਦਾਂ ਤੁਸੀਂ ਜ਼ਿਕਰ ਕਰ ਰਹੇ ਹੋ।
ਜੀ
ਦੇਖੋ, ਮੁਕਤਸਰ ਮਾਘੀ ਦਾ ਮੇਲਾ ਮਾਲਵੇ ਦੀ ਧਰਤੀ ਤੇ ਹੈ, 40 ਮੁਕਤਿਆਂ ਦੀ ਸ਼ਹਾਦਤ ਨਾਲ ਸੰਬੰਧਿਤ ਪਵਿੱਤਰ ਸਥਾਨ ਹੈ ਔਰ ਵੱਡੀ ਗਿਣਤੀ 'ਚ ਮੈਂ ਕਹਾਂਗਾ ਕਿ ਲੱਖਾਂ ਦੀ ਗਿਣਤੀ 'ਚ ਉੱਥੇ ਲੋਕ ਜਾ ਕੇ ਨਤਮਸਤਕ ਹੁੰਦੇ ਹੈ, ਉਸ ਮੇਲੇ ਤੇ, ਮਾਘੀ ਦੇ ਮੇਲੇ ਤੇ ਪਹੁੰਚਦੇ ਹੈ। ਉਹਦਾ ਇੱਕ ਆਪਣਾ ਬਹੁਤ ਵੱਡਾ ਸਥਾਨ ਹੈ। ਪਰ ਜਿਸ ਮੁੱਦੇ ਦਾ ਆਪਾਂ ਪੋਲੀਟੀਕਲ ਤੌਰ ਤੇ ਜ਼ਿਕਰ ਕਰ ਰਹੇ ਹਾਂ, ਮੇਰਾ ਖਿਆਲ ਹੈ ਕਿ ਜੇ ਬੀਇੰਗ ਅ ਜਰਨਲਿਸਟ ਮੈਂ ਗਲਤ ਨਾ ਹੋਵਾਂ ਤਾਂ ਭਾਰਤੀ ਜਨਤਾ ਪਾਰਟੀ ਇਹ ਪਹਿਲਾ ਮੌਕਾ ਹੋਏਗਾ ਜਦੋਂ ਮਾਘੀ ਦੇ ਮੇਲੇ ਤੇ ਭਾਜਪਾ ਆਪਣੀ ਸੂਬਾ ਪੱਧਰ ਦੀ ਕਾਨਫਰੰਸ ਕਰਨ ਜਾ ਰਹੀ ਹੈ।
ਜੀ।
ਇਹ ਤਾਂ ਉਹਨਾਂ ਨੇ ਬਕਾਇਦਾ ਮੀਡੀਆ 'ਚ ਐਲਾਨ ਕਰ ਹੀ ਦਿੱਤਾ ਹੈ ਕਿ ਅਸੀਂ ਕਾਨਫਰੰਸ ਕਰਾਂਗੇ। ਇਸ ਬਾਰੇ ਕਾਨਫਰੰਸ ਬਾਰੇ ਤਾਂ ਕੋਈ ਦੋ ਰਾਏ ਨਹੀਂ। ਇੱਥੋਂ ਇੱਕ ਗੱਲ ਦਾ ਅੰਦਾਜ਼ਾ ਜ਼ਰੂਰ ਹੈ ਕਿ ਭਾਜਪਾ ਚਾਹੇ ਉਹਨਾਂ ਨੂੰ ਸਮਰਥਨ ਵੱਧ ਮਿਲਿਆ ਜਾਂ ਘੱਟ ਮਿਲ ਰਿਹਾ ਤਾਂ ਸਮਾਂ ਦੱਸੇਗਾ, ਪਰ ਭਾਜਪਾ ਇਸ ਗੱਲ ਲਈ ਦ੍ਰਿੜ ਹੈ ਕਿ ਪੰਜਾਬ 'ਚ ਜਿਹੜਾ ਵੱਡੀ ਪੱਧਰ ਤੇ ਆਪਣੀਆਂ ਸਰਗਰਮੀਆਂ ਪਾਰਟੀ, ਜਿੱਦਾਂ ਦੇਖੋ ਪਿੱਛੇ ਇਲੈਕਸ਼ਨ ਲੰਘ ਕੇ ਗਈਆਂ, ਉਹਨਾਂ ਇਲੈਕਸ਼ਨ ਜਿਹੜੇ ਪੇਂਡੂ ਪੱਧਰ ਦੀਆਂ ਇਲੈਕਸ਼ਨ ਸੀ ਉਹਨਾਂ 'ਚ ਵੀ ਉਹਨਾਂ ਨੇ ਪਾਰਟੀਸਪੇਟ ਕੀਤਾ। ਨਤੀਜੇ ਚੰਗੇ ਆਏ, ਮਾੜੇ ਆਏ, ਪਰ ਉਹਨਾਂ ਦੀ ਪਾਰਟੀਸਪੇਸ਼ਨ ਕਹੀ ਜਾ ਸਕਦੀ ਹੈ। ਹੁਣ ਵੀ ਪੇਂਡੂ ਪੱਧਰ ਤੇ, ਸ਼ਹਿਰੀ ਪੱਧਰ ਤੇ ਭਾਜਪਾ ਆਪਣੇ ਪੱਧਰ ਤੇ ਸਰਗਰਮੀਆਂ ਰੱਖ ਰਹੀ ਹੈ ਔਰ ਬਹੁਤ ਸਾਰੇ ਕਈ ਅਜਿਹੇ ਅਹਿਮ ਮਾਮਲੇ ਆ, ਖਾਸ ਤੌਰ ਤੇ ਜਿਹੜੇ ਪੰਜਾਬ ਨਾਲ ਜੁੜੇ ਹੋਏ ਹੈ, ਸਿੱਖ ਧਰਮ ਨਾਲ ਜੁੜੇ ਹੋਏ ਹੈ, ਉਹਨਾਂ ਮੁੱਦਿਆਂ ਤੇ ਭਾਜਪਾ ਜਿਹੜੇ ਸਿੱਖ ਚਿਹਰੇ ਹੈ ਉਹ ਜ਼ਰੂਰ ਆਪਾਂ ਨੇ ਹਾਜ਼ਰੀ ਲਵਾਉਂਦੇ।
ਜੀ
ਹੁਣ ਜਿਵੇਂ ਆਪਾਂ ਜਥੇਦਾਰ ਕਾਉਂਕੇ ਦਾ ਜ਼ਿਕਰ ਕਰਕੇ ਹਟੇ ਹਾਂ, ਤੇ ਆਰਪੀ ਸਿੰਘ ਭਾਜਪਾ ਦੇ ਬੁਲਾਰੇ ਆ, ਪਰ ਉਹਨਾਂ ਨੇ ਇਸ ਮੁੱਦੇ ਤੇ ਕਮੈਂਟ ਜ਼ਰੂਰ ਕੀਤੇ। ਇੱਦਾਂ ਹੀ ਹੋਰ ਬਹੁਤ ਸਾਰੇ ਆ। ਔਰ ਪਿਛਲੇ ਦਿਨਾਂ 'ਚ ਜੇ ਆਪਾਂ ਦੇਖੀਏ ਸਾਹਿਬਜ਼ਾਦਿਆਂ ਦਾ ਸ਼ਹਾਦਤ ਦਿਹਾੜੇ, ਬੜੇ ਪਵਿੱਤਰ ਦਿਹਾੜੇ, ਬੜਾ ਕੌਮਾਂਤਰੀ ਪੱਧਰ ਤੇ ਸ਼ਹਾਦਤ ਦਾ ਸੁਨੇਹਾ, ਮਾਨਵਤਾ ਦਾ ਸੁਨੇਹਾ, ਧਰਮ ਦੀ ਰਾਖੀ ਦਾ ਸੁਨੇਹਾ ਤਾਂ ਗਿਆ ਹੀ ਗਿਆ। ਪਰ ਜਿਸ ਕਦਰ ਭਾਜਪਾ ਨੇ ਉਹਨਾਂ ਸਾਰੇ ਜਿਹੜੇ ਧਾਰਮਿਕ ਸਮਾਗਮਾਂ 'ਚ ਦਿਲਚਸਪੀ ਦਿਖਾਈ ਹੈ, ਖਾਸ ਤੌਰ ਤੇ ਹਰਿਆਣਾ ਦੇ ਮੁੱਖ ਮੰਤਰੀ ਦਾ ਮੈਂ ਜ਼ਿਕਰ ਕਰਾਂ, ਸ਼ਾਇਦ ਮੇਰੀ ਜਾਣਕਾਰੀ ਮੁਤਾਬਕ ਪਹਿਲਾ ਮੌਕਾ ਹੋਏਗਾ ਕਿ ਹਰਿਆਣਾ ਦੇ ਅੰਦਰ, ਹਰਿਆਣਾ ਵਿਧਾਨ ਸਭਾ 'ਚ ਕਿਸੇ ਵੀ ਮੁੱਖ ਮੰਤਰੀ ਵੱਲੋਂ ਪਹਿਲੀ ਵਾਰ ਇਸ ਤਰ੍ਹਾਂ ਪਗੜੀ ਬੰਨ੍ਹ ਕੇ ਕੋਈ ਗੱਲ ਕੀਤੀ ਗਈ ਹੋਵੇਗੀ ਸਾਹਿਬਜ਼ਾਦਿਆਂ ਦੇ ਸ਼ਹਾਦਤ ਦਿਹਾੜੇ ਬਾਰੇ। ਔਰ ਇਸ ਤੋਂ ਇਲਾਵਾ ਜਿਸ ਤਰੀਕੇ ਨਾਲ ਪ੍ਰਧਾਨ ਮੰਤਰੀ ਨਰਿੰਦਰ modi ਵੱਖ-ਵੱਖ ਧਾਰਮਿਕ ਸਮਾਗਮਾਂ 'ਚ ਜਦੋਂ ਵੀ ਸਿੱਖਾਂ ਦੇ ਅਹਿਮ ਦਿਹਾੜੇ ਆਉਂਦੇ ਆ, ਨਤਮਸਤਕ ਹੁੰਦੇ ਆ, ਜਾਂਦੇ ਆ, ਮੁੱਖ ਮੰਤਰੀ ਜਾਂਦੇ ਆ, ਦਿੱਲੀ ਦੀ ਮੁੱਖ ਮੰਤਰੀ ਜਾਂਦੀ ਆ, ਹੋਰ ਉਹਨਾਂ ਦਿਲਚਸਪੀਆਂ ਤੋਂ ਲੱਗਦਾ ਹੈ ਕਿ ਭਾਜਪਾ ਪੰਜਾਬ ਨੂੰ ਆਪਣੇ ਨਾਲ ਜੋੜਨ ਲਈ ਕੋਈ ਵੀ ਕਸਰ ਛੱਡਣਾ ਨਹੀਂ ਚਾਹੁੰਦੀ, ਚਾਹੇ ਧਾਰਮਿਕ ਹੈ, ਚਾਹੇ ਪੋਲੀਟੀਕਲ ਹੈ, ਚਾਹੇ ਪੰਜਾਬ ਦੇ ਹਿੱਤਾਂ ਦੀ ਗੱਲ ਹੈ। ਇਹ ਠੀਕ ਹੈ ਕਿ ਅਜੇ ਵੀ ਇਹਦੇ ਬਾਰੇ ਕੋਈ ਦੋ ਰਾਏ ਨਹੀਂ ਕਿ ਬਹੁਤ ਸਾਰੇ ਮੁੱਦਿਆਂ ਤੇ ਭਾਜਪਾ ਦਾ ਜਿਹੜਾ ਪੰਜਾਬ ਦੇ ਕਈ ਅਹਿਮ ਪਹਿਲੂਆਂ ਤੇ ਟਕਰਾਅ ਦੀ ਸਥਿਤੀ ਬਣੀ ਹੈ, ਜਿਵੇਂ ਪਾਣੀਆਂ ਦਾ ਮੁੱਦਾ ਹੈ, ਚੰਡੀਗੜ੍ਹ ਦਾ ਮਾਮਲਾ ਹੈ, ਇੱਦਾਂ ਹੀ ਪੰਜਾਬ ਯੂਨੀਵਰਸਿਟੀ ਦਾ ਮਾਮਲਾ ਹੈ, ਪੰਜਾਬ ਨੂੰ ਅਧਿਕਾਰ ਦੇਣ ਦਾ ਮਾਮਲਾ ਹੈ, ਪੰਜਾਬ ਦੇ ਹੱਕਾਂ ਦਾ ਮਾਮਲਾ, ਬਹੁਤ ਸਾਰੇ ਮੁੱਦੇ ਜਿਨ੍ਹਾਂ ਤੇ ਟਕਰਾਅ ਹੈ। ਪਰ ਜਦੋਂ ਆਪਾਂ ਮਾਘੀ ਮੇਲੇ ਦੀ ਗੱਲ ਕਰਦੇ ਹਾਂ ਤੇ ਇਹਦੇ ਬਾਰੇ ਕੋਈ ਦੋ ਰਾਏ ਨਹੀਂ ਕਿ ਪਹਿਲਾ ਮੌਕਾ ਹੈ ਔਰ ਭਾਜਪਾ ਨੇ ਇਸ ਗੱਲ ਦਾ ਸੰਕੇਤ ਦਿੱਤਾ ਹੈ ਕਿ ਅਸੀਂ ਹਰ ਹਾਲਤ 'ਚ ਪੰਜਾਬ ਦੀ ਚਾਹੇ ਧਾਰਮਿਕ ਹੈ ਚਾਹੇ ਰਾਜਸੀ ਸਰਗਰਮੀ ਹੈ, ਉਹਦੇ ਜ਼ਰੂਰ ਪਾਰਟਿਸਪੇਟ ਕਰਾਂਗੇ। ਔਰ ਬੜੀ ਹਿੰਮਤ ਦੇ ਨਾਲ ਭਾਜਪਾ ਮਾਲਵੇ ਦੀ ਪਵਿੱਤਰ ਧਰਤੀ ਦੇ ਮੁਕਤਸਰ ਦੇ ਵਿੱਚ ਮਾਘੀ ਦੇ ਮੇਲੇ ਦੇ ਮੌਕੇ ਤੇ ਜਿਹੜਾ ਹੈਗਾ ਆਪਣੀ ਪੋਲੀਟੀਕਲ ਕਾਨਫਰੰਸ ਕਰਨ ਜਾ ਰਹੀ ਹੈ। ਮੀਡੀਆ ਵੱਲੋਂ, ਆਪਣੇ ਵੱਲੋਂ ਵੀ ਇਸ ਮੁੱਦੇ ਦਾ ਨੋਟਿਸ ਲੈਣਾ ਬਣਦਾ ਹੀ ਬਣਦਾ ਹੈ ਜੀ।
ਜੀ, ਧੰਨਵਾਦ ਸਿੱਧੂ ਸਾਹਿਬ ਸਾਡੇ ਨਾਲ ਜੁੜਨ ਲਈ।
ਮਿਹਰਬਾਨੀ, ਤੁਹਾਡਾ ਵੀ ਧੰਨਵਾਦ।
ਜਾਣ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ, ਪੰਜਾਬ ਵਿੱਚ ਅੱਡ-ਅੱਡ ਜ਼ਿਲ੍ਹਿਆਂ ਤੋਂ, ਅੱਡ-ਅੱਡ ਪਿੰਡਾਂ ਤੋਂ ਇਕੱਠੇ ਹੋ ਕੇ ਪੰਚਾਇਤਾਂ ਨੇ ਹੁਣ ਮਤੇ ਪੇਸ਼ ਕੀਤੇ ਨੇ, ਜਿਹੜੇ ਕਿ ਮਨਰੇਗਾ ਰੱਦ ਹੋਣ ਤੋਂ ਬਾਅਦ ਵੀਜੀ ਰਾਮ ਜੀ ਐਕਟ ਹੈ ਉਹਦੇ ਅਗੇਂਸਟ ਪੇਸ਼ ਕੀਤੇ ਜਾ ਰਹੇ ਨੇ। ਲੋਕਾਂ ਦੀ ਆਵਾਜ਼ ਬਣਦੀ ਨਜ਼ਰ ਆ ਰਹੀ ਹੈ ਪੰਚਾਇਤ। ਹੁਣ ਆਉਣ ਵਾਲਾ ਸਮਾਂ ਦੱਸੇਗਾ ਕਿ ਪੰਜਾਬ ਸਰਕਾਰ ਤੇ ਕੇਂਦਰ ਇਸ ਤੇ ਕਿਹੋ ਜਿਹੇ ਫੈਸਲੇ ਲੈਂਦੀ ਹੈ। ਅੱਜ ਲਈ ਇੰਨਾ ਹੀ, ਹੁਣ ਮੈਨੂੰ ਦਿਓ ਇਜਾਜ਼ਤ। ਉਮੀਦ ਹੈ ਤੁਹਾਨੂੰ ਇਹ ਪ੍ਰੋਗਰਾਮ ਪਸੰਦ ਆਇਆ ਹੋਵੇਗਾ। ਧੰਨਵਾਦ।